ਉਹਨਾਂ ਨੂੰ ਅਪੀਲ ਇਹ ਕਰਾਂਗੇ ਕਿ ਤੁਸੀਂ ਆਪਣਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਆਪਣੇ ਚੰਡੀਗੜ੍ਹ ਦੇ ਵਿੱਚ ਮੇਅਰ ਬਣਿਆ ਹੋਇਆ ਵਾ, ਆਪਣੇ ਅੰਮ੍ਰਿਤਸਰ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਬਣਾਵਾਂਗੇ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਕੇ ਮੈਨੂੰ ਕੌਂਸਲਰ ਬਣਾਓ ਔਰ ਮੈਂ ਆਪ ਦੇ ਹ- ਹੱਕ ਵਿੱਚ ਰਾਤ ਦਿਨ ਖੜੀ ਹਾਂ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਪਣੇ ਇਲਾਕੇ ਦੇ ਵਿੱਚ ਜੋ ਸਾਡੀਆਂ ਸਮੱਸਿਆ ਨੇ, ਉਹਨਾਂ ਦਾ ਇਹਨਾਂ ਕੋਲੋਂ ਹੱਲ ਕਰਾਵਾਂਗੇ। ਵੱਧ ਚੜ੍ਹ ਕੇ ਇਹਨਾਂ ਦੇ ਨਾਲ ਮੋਢਾ ਤੇ ਮੋਢਾ ਜੋੜ ਕੇ ਇਹਨਾਂ ਪਾਰਟੀ ਨੂੰ ਕਾਮਯਾਬ ਕਰੀਏ, ਭੈਣ ਗੁਰਵਿੰਦਰ ਕੌਰ ਜੀ ਨੂੰ ਕਾਮਯਾਬ ਕਰੀਏ। ਆਪਾਂ ਸਾਰੀਆਂ ਸੰਗਤਾਂ ਦਾ, ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਨੀਲਾ ਸਿੰਘ, ਉਹਨਾਂ ਦੇ ਸੁਪੁੱਤਰ ਵੱਲੋਂ ਜਥੇਦਾਰ ਬਾਬਾ ਸਰਜੀਤ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਲਾ ਸਿੰਘ ਜੀ, ਜੱਗਾ ਸਿੰਘ ਜੀ, ਹੋਰ ਸਾਡੇ ਪਤਵੰਤੇ ਸੱਜਣ।
ਚੌਥੇ ਨੰਬਰ ਦੇ ਉੱਤੇ ਬਟਨ ਆ, ਚੌਥੇ ਨੰਬਰ ਦੇ ਉੱਤੇ ਬਟਨ ਦੇ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰਿਓ। ਚੌਥੇ ਨੰਬਰ ਵਾਲਾ ਬਟਨ ਹੈ, ਝਾੜੂ, ਝਾੜੂ, ਝਾੜੂ। ਓ ਸ੍ਰੀ ਅਕਾਲ। ਆ ਮੇਰੀ ਭੈਣ ਬੈਠੀ ਆ, ਆ ਪਰਮਜੀਤ ਭੈਣ ਵੀ ਸਾਡੇ ਨਾਲ ਪੰਦਰਾਂ ਸਾਲਾਂ ਤੋਂ ਜੁੜੀ ਹੋਈ ਆ। ਆ ਜਿਹੜੇ ਸਾਡੇ ਸਾਥੀ
ਇੱਕ ਹੀ ਰਿਕੁਐਸਟ ਹੈ ਭਾਜੀ, ਬਸ ਨਸ਼ੇ ਬੰਦ ਕਰਨ ਦੀ ਕੋਸ਼ਿਸ਼ ਕਰਾਓ।
ਮੈਂ ਕਹਿੰਦਾ ਸੱਤਾ ਵੀ ਬੈਠੇ, ਸੱਤੇ ਨੇ ਵੀ ਮੇਰੇ ਵੱਲੋਂ ਵੀ ਨਸ਼ਾ ਛੱਡ ਦੇ ਤੇ ਬੰਦੇ ਨੂੰ
ਸਿੰਘ ਜੀ ਦੀ ਬਹੁਤ ਮਿਹਨਤ ਆ, ਜਿਹੜੇ ਆਪਣੇ ਭਰਾ ਨੂੰ ਕਾਮਯਾਬ ਕਰਨ ਵਾਸਤੇ ਇਹ ਪੂਰਾ ਜ਼ੋਰ ਲਾ ਰਹੇ ਨੇ। ਸਾਡੇ ਨਾਲ ਇਹਨਾਂ ਦੇ ਵਿਚਾਰ ਰਲਦੇ ਆ। ਅਸੀਂ ਇਹਨਾਂ ਦੇ ਕਹਿਣ ਦੇ ਉੱਤੇ ਤੁਹਾਡੇ ਆਪਣੇ ਮੁਹੱਲੇ ਵਿੱਚ ਇਹਨਾਂ ਦੀ ਸਪੋਰਟ ਵਿੱਚ ਖੜੇ ਹੋਏ ਆ। ਸਾਨੂੰ ਵੀ ਪਤਾ ਹੈ ਕਿ ਇਹ ਇਨਸਾਨ ਭੱਜਣ ਵਾਲੇ ਨਹੀਂ ਹੈ। ਤੁਹਾਡੇ ਕੰਮ ਕਰਨਗੇ, ਤੁਹਾਡੇ ਮੁਹੱਲੇ ਦੇ ਕੰਮ ਕਰਨਗੇ। ਵੱਧ ਚੜ੍ਹ ਕੇ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਇਹਨਾਂ ਨੂੰ ਜਿਤਾ ਕੇ ਕੌਂਸਲ ਵਿੱਚ ਕੌਂਸਲ
ਟੂ ਡੋਰ ਵੀ ਜਾਣਾ, ਤੁਸੀਂ ਸਾਰੇ ਮੈਨੂੰ ਜਾਣਦੇ ਹੋ। ਅਠਾਸੀ ਫੁੱਟ ਤੇ ਮੇਰੀ ਰਿਹਾਇਸ਼ ਆ, ਪਿਛਲੇ ਤੀਹ ਸਾਲਾਂ ਤੋਂ ਉੱਥੇ ਹੀ ਰਹਿਣਾ ਤੇ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗਾ। ਤੁਸੀਂ ਇੱਕ ਗੱਲ ਦਾ ਮੇਰੇ ਨਾਲ ਅੱਜ ਵਾਅਦਾ ਕਰਕੇ ਜਾਇਓ ਕਿ ਤੁਸੀਂ ਮੈਨੂੰ ਕੌਂਸਲਰ ਬਣਾਉਂਦੇ ਹੋ ਤੇ ਮੈਂ ਕਦੀ ਵੀ ਤੁਹਾਨੂੰ ਅਠਾਸੀ ਫੁੱਟ ਤੇ ਜਾਣ ਦੀ ਲੋੜ ਨਹੀਂ ਪਵੇਗੀ। ਤੁਹਾਡੇ ਘਰਾਂ 'ਚ ਚੱਲ ਕੇ ਆ ਕੇ ਤੁਹਾਨੂੰ ਆਪ ਆਵਾਜ਼ ਮਾਰਾਂਗਾ ਵੀ ਮੈਨੂੰ ਕੰਮ ਦੱਸੋ ਤੇ ਮੇਰੇ ਕੋਲ ਕੰਮ ਕਰਾਓ।
ਜ਼ਿਆਦਾ ਤੌਰ ਤੇ ਮੈਂ ਇਹ ਮੈਨੂੰ ਯਕੀਨ ਆ ਮੇਰੇ ਤੁਸੀਂ ਇਲਾਕੇ ਦੇ ਵਾਸੀ ਹੋ, ਤੇ ਮੈਂ ਤੁਹਾਨੂੰ ਯਕੀਨ ਮੈਂ ਵੀ ਦਿਵਾਉਂਗਾ ਵੀ ਵਾਕਈ ਮੈਂ ਵੀ ਤੁਹਾਡੇ ਚ ਹਮੇਸ਼ਾ ਤੁਹਾਡੀ ਸੇਵਾ 'ਚ ਰਵਾਂ। ਨਾਰਾ ਮਾਰਨ ਲੱਗਾ ਜੋ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਭਗਵੰਤ ਮਾਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵਾਟਰ ਸਪਲਾਈ ਦੀ ਔਰ ਮੈਂ ਦੋਨੋਂ ਚੀਜ਼ ਦਾ ਸਾਡਾ ਤੁਹਾਡਾ ਵਾਅਦਾ ਆ, ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਖੜੇ ਰਵਾਂਗੇ ਔਰ ਇਸ ਇਲਾਕੇ ਨੂੰ ਇੱਕ ਸਵਰਗ ਦੀ ਤਰ੍ਹਾਂ ਬਣਾ ਕੇ ਛੱਡਾਂਗੇ।
ਤੇ ਮੈਂ ਇੱਥੇ ਆ ਰੈਲੀ ਤੇ ਆ। ਆ ਗਿਆ ਮੈਂ ਕਿੱਧਰ ਦੀ ਸਾਈਡ ਤੇ, ਮੈਂ ਰੈਲੀ ਤੇ ਆ।
ਔਰ ਜਦ ਤੱਕ ਇਸ ਇਲਾਕੇ ਨੂੰ ਉਹ ਗਲੀਆਂ ਨਾਲੀਆਂ ਸੀਵਰ ਤੋਂ ਰਾਹਤ ਨਹੀਂ ਮਿਲੇਗੀ। ਬਹੁਤ ਸਤਿਕਾਰਯੋਗ ਮੇਰੇ ਵਾਰਡ ਦੇ ਵਾਸੀਓ, ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਸਾਡੀਆਂ ਦੋ ਭੈਣਾਂ ਜਿਹੜੀਆਂ ਤੁਹਾਡੇ ਪਿਛਲੇ ਲੰਮੇ ਸਮੇਂ ਤੋਂ ਸੇਵਾ ਕਰਦੀਆਂ ਆ ਰਹੀਆਂ ਇਸ ਇਲਾਕੇ ਦੀਆਂ। ਔਰ ਬਾਬਾ ਜੀ ਨੇ ਜਿੱਦਾਂ ਬੜੇ ਵਿਚਾਰਾਂ ਨਾਲ ਦੱਸਿਆ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਔਰ ਸਾਰੀ ਸਮੁੱਚੀ ਗੁਰਦੁਆਰਾ ਸਾਹਿਬ ਦੀ ਟੀਮ ਔਰ ਇਸ ਇਲਾਕੇ ਦੇ ਪ੍ਰਬੰਧੇ ਸੱਜਣ ਬਾਬਾ ਨੀਲਾ ਨਿਹੰਗ ਜੀ, ਜਿਨ੍ਹਾਂ ਨੂੰ ਅਸੀਂ ਬਚਪਨ ਤੋਂ ਉਹਨਾਂ ਦੇ ਹੱਥਾਂ 'ਚ ਖੇਡੇ ਆ ਤੇ ਉਹਨਾਂ ਦਾ ਅੱਜ ਸਾਨੂੰ ਆਸ਼ੀਰਵਾਦ ਮਿਲਿਆ। ਔਰ ਜਿਸ ਦਿਨ ਮੈਨੂੰ ਪਹਿਲਾਂ ਟਿਕਟ ਮਿਲੀ ਸੀ, ਸਭ ਤੋਂ ਪਹਿਲਾਂ ਉਹਨਾਂ ਦੇ ਦਰਸ਼ਨਾਂ, ਉਹਨਾਂ ਨੇ ਜਿਹੜਾ ਇੱਥੇ ਗੁਰੂ ਘਰ ਬਣਾਇਆ ਸੀ ਆਪਣੀ ਹੱਥੀਂ, ਉਹਨਾਂ ਨੇ ਮੈਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਉਸ ਗੁਰਦੁਆਰੇ ਦਾ ਮੁੱਖ ਸੇਵਾਦਾਰ ਵੀ ਬਣਾਇਆ ਸੀ। ਮੈਂ ਸਭ ਤੋਂ ਪਹਿਲਾਂ ਉਹ ਸਵਰਗ ਵਰਗੀ ਸਵਰਗਵਾਸੀ ਬਾਬਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਨਿੱਕਾ ਜਿਹਾ ਇੱਕ ਬੂਟਾ ਮੈਨੂੰ ਲਾ ਕੇ ਮੈਂ ਉਹਨਾਂ ਦਾ ਬੂਟਾ ਲੱਗਿਆ ਹੋਇਆ। ਅੱਜ ਮੈਂ ਤੁਹਾਡੇ ਵਿੱਚ ਤੁਹਾਡੀ ਸੇਵਾ ਕਰਨ ਆਇਆ। ਇਸ ਕਰਕੇ ਮੈਂ ਬਾਬਾ ਜੀ ਦਾ ਵੀ ਧੰਨਵਾਦ ਕਰਦਾ, ਆਏ ਸੰਗਤ ਦਾ ਵੀ ਧੰਨਵਾਦ ਕਰਦਾ ਆ ਵੀ ਜਿਹੜੇ ਤੇ ਮੇਰੇ ਨੂੰ ਜਾਣਦੇ ਆ ਲੰਮੇ ਸਮੇਂ ਪੁਰਾਣੇ ਸਮੇਂ ਤੋਂ। ਤੇ ਮੈਂ ਤੁਹਾਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਵੀ ਆਮ ਆਦਮੀ ਪਾਰਟੀ ਇੱਕ ਗਰੀਬਾਂ ਦੀ ਪਾਰਟੀ ਆ, ਇੱਕ ਬਹੁਤ ਸੂਝਵਾਨ ਇਸ ਪਾਰਟੀ ਦਾ ਮੁਖੀਆ ਆ ਜਿਹਦਾ ਨਾਮ ਆ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਇੱਕ ਨਾਮ ਨਹੀਂ ਆ, ਅਰਵਿੰਦ ਕੇਜਰੀਵਾਲ ਇੱਕ ਬਹੁਤ ਵੱਡੀ ਗਰੀਬਾਂ ਦਾ ਹਮਦਰਦ ਆ ਤੇ ਉਹਨਾਂ ਨੇ ਅੱਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਸਾਡੇ ਗਰੀਬਾਂ ਦੇ ਕੰਮਾਂ ਵਾਸਤੇ ਸਾਨੂੰ ਸਾਰਿਆਂ ਨੂੰ।